ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਰਸ਼ਪਾਲ ਕੌਰ ਗਿੱਲ ਤੇ ਅੱਜ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਅੱਜ ਦੇ ਵਿਚਾਰ ਦੇ ਵਿੱਚ, ਪਹਿਲੀ ਐਪੀਸੋਡ ਦੇ ਵਿੱਚ, ਤੇ ਜਿਸ ਦੇ ਵਿੱਚ ਮੈਨੂੰ ਹਮੇਸ਼ਾ ਤੁਹਾਡੇ ਸਹਿਯੋਗ ਦੀ ਲੋੜ ਰਹੇਗੀ। ਤੇ ਜਿਹੜਾ ਅੱਜ ਦਾ ਮੈਂ ਟੌਪਿਕ ਚੁਣਿਆ ਆ, ਇਹ ਇੱਕ ਬਹੁਤ ਸੰਵੇਦਨਸ਼ੀਲ ਜਿਹੜਾ ਵਿਸ਼ਾ ਹੈਗਾ ਆ, ਤੇ ਪਰ ਸਾਡੀ ਜਿਹੜੀ ਰੋਜ਼ਾਨਾ ਦੀ ਜ਼ਿੰਦਗੀ ਆ ਉਹਦੇ ਨਾਲ ਜੁੜਿਆ ਹੋਇਆ ਆ, ਕਿਉਂਕਿ ਸੁੱਖ ਤੇ ਦੁੱਖ ਜ਼ਿੰਦਗੀ ਦਾ ਇੱਕ ਗੂੜਾ ਹਿੱਸਾ ਆ, ਇਹਨਾਂ ਤੋਂ ਬਚਿਆ ਨਹੀਂ ਜਾ ਸਕਦਾ। ਤੇ ਜਿਹੜਾ ਅੱਜ ਦੇ ਟੌਪਿਕ ਤੇ ਮੈਂ ਗੱਲ ਕਰਨਾ ਚਾਹੁੰਦੀ ਆ, ਉਸ ਟੌਪਿਕ ਦਾ ਨਾਂ ਹੈਗਾ ਆ ਅਫਸੋਸ, ਜਾਂ ਜਿਹੜੀ ਦੁੱਖ ਦੀ ਘੜੀ ਹੁੰਦੀ ਆ। ਇਹਦਾ ਮਤਲਬ ਕੀ ਆ ਤੇ ਇਹਦਾ ਮਕਸਦ ਕੀ ਸੀ? ਤੇ ਕਈ ਵਾਰੀ ਆਪਾਂ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਕਰ ਜਾਂਦੇ ਆ, ਜਿੱਥੇ ਕਿ ਜਿਹੜਾ ਇਹਦਾ ਮਕਸਦ ਸੀਗਾ ਉਹ ਤੋਂ ਉਲਟ ਆਪਾਂ ਕੰਮ ਕਰਕੇ ਆ ਜਾਂਦੇ ਆ ਆਪਣੇ ਘਰ ਨੂੰ। ਜਿਹੜਾ ਇਹਦਾ ਅਰਥ ਹੈਗਾ ਹੈ ਅਫਸੋਸ ਦਾ, ਉਹ ਫਾਰਸੀ ਭਾਸ਼ਾ ਤੋਂ ਲਿਆ ਗਿਆ ਆ, ਜਿਹਦੇ ਵਿੱਚ ਜਿਹਦਾ ਅਰਥ ਹੁੰਦਾ ਆ ਫਾਰਸੀ ਦੇ ਵਿੱਚ ਅਫਸੋਸ ਸ਼ਬਦ ਦਾ ਕਿ ਦੁੱਖ ਦਾ ਪ੍ਰਗਟਾਵਾ ਜਾਂ ਪਛਤਾਵਾ। ਤੇ ਜਿਹੜਾ ਇਹ ਪੰਜਾਬੀ ਕਲਚਰ ਦੇ ਵਿੱਚ ਆਪਣੇ ਅਫਸੋਸ ਦੀ ਜਿਹੜੀ ਇਹ ਰਸਮ ਬਣੀ ਆ ਕਹਿ ਲਓ, ਜਾਂ ਇਹ ਰਿਵਾਜ ਬਣਿਆ ਆ, ਇਹ ਇਸੇ ਗੱਲ ਤੋਂ ਬਣਿਆ ਹੈ ਕਿ ਇਹਦਾ ਮਕਸਦ ਇਹ ਸੀ ਕਿ ਜਦੋਂ ਕਿਸੇ ਦਾ ਲਵਡ ਵਨ ਚਲ ਜਾਂਦਾ ਆ, ਉਹਦੇ ਘਰ ਦੇ ਵਿੱਚ ਸੋਗ ਦੀ ਲਹਿਰ ਹੁੰਦੀ ਆ, ਉਹ ਬੰਦੇ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੁੰਦਾ ਆ, ਤਾਂ ਅਸੀਂ ਸਮਾਜਿਕ ਪ੍ਰਾਣੀ ਹੋਣ ਦੇ ਨਾਤੇ ਜਾਂ ਤਾਂ ਉਹ ਅਸੀਂ ਉਹਨਾਂ ਦੇ ਰਿਸ਼ਤੇਦਾਰ ਹੋ ਸਕਦੇ ਹਾਂ, ਜਾਂ ਅਸੀਂ ਉਹਨਾਂ ਦੇ ਫਰੈਂਡ ਸਰਕਲ 'ਚ ਹੋ ਸਕਦੇ ਹਾਂ, ਜਾਂ ਆਂਢ ਗੁਆਂਢ 'ਚ ਹੋ ਸਕਦੇ ਹਾਂ। ਤੇ ਜਦੋਂ ਅਸੀਂ ਉਹਨਾਂ ਦੇ ਘਰ ਜਾਈਦਾ ਆ ਤਾਂ ਅਸੀਂ ਉਹਨਾਂ ਦੇ ਦੁੱਖ ਦੇ ਵਿੱਚ ਸਾਂਝ ਪਾਉਣ ਜਾਈਦਾ ਆ, ਕਿਉਂਕਿ ਸਿਆਣਿਆਂ ਨੇ ਕਿਹਾ ਕਿ ਖੁਸ਼ੀ ਦੇ ਵਿੱਚ ਜੇ ਅਸੀਂ ਕਿਸੇ ਦੇ ਨਾਲ ਸ਼ਾਮਲ ਹੁੰਦੇ ਹਾਂ ਤਾਂ ਜਿਹੜੀ ਖੁਸ਼ੀ ਹੁੰਦੀ ਆ ਉਹ ਦੁੱਗਣੀ ਹੋ ਜਾਂਦੀ ਆ, ਤੇ ਜਦੋਂ ਅਸੀਂ ਕਿਸੇ ਦੀ ਗਮ ਦੇ ਵਿੱਚ ਸ਼ਾਮਲ ਹੁੰਦੇ ਆ, ਕਿਸੇ ਦੇ ਦੁੱਖ ਵਿੱਚ ਸ਼ਾਮਲ ਹੁੰਦੇ ਆ, ਤਾਂ ਉਹ ਅੱਧਾ ਰਹਿ ਜਾਂਦਾ ਆ। ਸੋ ਇਹੀ ਇਹਦਾ ਮਕਸਦ ਸੀਗਾ, ਇਹ ਅਫਸੋਸ ਕਰਨ ਦਾ ਮਤਲਬ ਵੀ ਜਿਹੜਾ ਤੇ ਮਕਸਦ ਵੀ ਸੀਗਾ ਜਿਹੜਾ ਇਹੀ ਸੀਗਾ, ਕਿਸੇ ਦੇ ਦੁੱਖ ਦੇ ਵਿੱਚ ਸਾਂਝ ਪਾਉਣੀ। ਤੇ ਪਰ ਕਈ ਵਾਰੀ ਦੇਖਿਆ ਇਹ ਗਿਆ ਹੈ ਕਿ ਜਾਣੇ ਅਣਜਾਣੇ ਦੇ ਵਿੱਚ ਅਸੀਂ ਜਦੋਂ ਕਿਸੇ ਦੇ ਘਰ ਅਸੀਂ ਸੋਗ ਦਾ ਪ੍ਰਗਟਾਵਾ ਕਰਨ ਜਾਂਦੇ ਹਾਂ, ਤਾਂ ਕਈ ਵਾਰੀ ਸਾਡੀਆਂ ਗੱਲਾਂ ਜਿਹੜੀਆਂ ਆ ਉਹਨਾਂ ਨੂੰ ਉਹਨਾਂ ਦਾ ਦੁੱਖ ਘਟਾਉਣ ਦੀ ਬਜਾਏ ਉਹਨਾਂ ਦੇ ਦੁੱਖ ਨੂੰ ਹੋਰ ਥੱਲ ਪਾ ਕੇ ਆ ਜਾਈਦਾ ਸੀ। ਇਹਨਾਂ ਦੇ ਵਿੱਚੋਂ ਮੈਂ ਐਗਜ਼ਾਮਪਲ ਦੇਣੀ ਚਾਹਾਂਗੀ ਕਿ ਕਿਉਂਕਿ ਇਹ ਮੇਰੀ ਮੈਮਰੀ ਵੀ ਹਲੇ ਬਹੁਤ ਫਰੈਸ਼ ਆ, ਮੇਰੇ ਨਾਲ ਵੀ ਇਹੋ ਜਿਹਾ ਕੁਝ ਹੋ ਕੇ ਹਟਿਆ, ਤਾਂ ਮੈਂ ਇਹ ਜ਼ਿਆਦਾ ਇਹ ਟੌਪਿਕ ਚੁਣਿਆ।
ਕਿਉਂਕਿ ਜਦੋਂ ਅਸੀਂ ਕਿਸੇ ਦੇ ਘਰ ਜਾਂਦੇ ਹਾਂ, ਜੇਕਰ ਕਿਸੇ ਦੀ ਬਿਮਾਰੀ ਦੇ ਨਾਲ ਜਿਹੜੀ ਆ ਡੈਥ ਹੋਈ ਹੁੰਦੀ ਹੈ, ਤਾਂ ਅਸੀਂ ਜਾ ਕੇ ਕਹਿਣ ਲੱਗ ਜਾਂਦੇ ਹਾਂ ਕਿ ਚਲੋ ਜੀ, ਕਾਫੀ ਲੰਬੇ ਸਮੇਂ ਤੋਂ ਬਿਮਾਰ ਸੀਗੇ ਤੇ ਇਹ ਕੁਝ ਹੋ ਗਿਆ। ਜਦੋਂ ਅਸੀਂ ਇਹ ਜਾ ਕੇ ਕਹਿੰਦੇ ਹਾਂ, ਬੇਸ਼ੱਕ ਕੋਈ ਲੰਬੇ ਸਮੇਂ ਤੋਂ ਬਿਮਾਰ ਸੀਗਾ, ਪਰ ਇਹਨੂੰ ਅਸੀਂ ਜਸਟੀਫਾਈ ਨਹੀਂ ਕਰ ਸਕਦੇ ਕਿ ਹਾਂ, ਤੁਹਾਡਾ ਜਿਹੜਾ ਲਵਡ ਵਨ ਆ ਉਹ ਮਰ ਗਿਆ ਕਿਉਂਕਿ ਬਿਮਾਰ ਸੀਗਾ, ਕਿਉਂਕਿ ਰੀਜ਼ਨ ਜੋ ਕੁਛ ਮਰਜ਼ੀ ਹੋਵੇ, ਪਰ ਜਿਹੜਾ ਅਗਲੇ ਦਾ ਦੁੱਖ ਹੁੰਦਾ ਆ, ਉਹਦਾ ਲੈਵਲ ਜਿਹੜਾ ਹੁੰਦਾ ਆ ਉਹ ਸਾਰਿਆਂ ਲਈ ਸੇਮ ਹੁੰਦਾ ਆ। ਕਿਸੇ ਦਾ ਘਰ ਖਾਲੀ ਹੋ ਗਿਆ ਹੁੰਦਾ ਆ, ਕਿਸੇ ਦਾ ਜਿਹੜਾ ਦਿਲ ਆ, ਦੁਨੀਆ ਆ, ਉਹ ਖਾਲੀ ਹੋ ਗਈ ਹੁੰਦੀ ਆ। ਜਾਂ ਆਪਾਂ ਕਈ ਵਾਰੀ ਜਾ ਕੇ ਕਹਿਣ ਲੱਗ ਪਈਦਾ ਕਿ ਚੱਲ ਹੁਣ ਜੋ ਹੋਣਾ ਸੀ ਹੋ ਗਿਆ, ਚੱਲ ਰੋ ਨਾ। ਇਹ ਵੀ ਨਹੀਂ ਸਾਨੂੰ ਕਹਿਣਾ ਚਾਹੀਦਾ ਕਿ ਤੂੰ ਰੋ ਨਾ, ਕਿਉਂਕਿ ਇਹ ਜੇ ਆਪਾਂ ਸਾਇੰਟੀਫਿਕਲੀ ਵੀ ਇਹਨੂੰ ਦੇਖੀਏ ਤਾਂ ਜਿਹੜਾ ਰੋਣਾ ਆ ਇਹ ਬਹੁਤ ਜ਼ਰੂਰੀ ਆ। ਇਹ ਜਿਹੜੀ ਸਾਡੀ ਪੇਨ ਦੀ ਹੈਗੀ ਆ ਪ੍ਰੋਸੈਸ ਆ, ਉਹਨੂੰ ਉਹਦਾ ਇਹ ਸਟੈਪ ਆ ਇਹ, that's how we heal, ਹਨਾ, ਸਟੈਪ ਬਾਈ ਸਟੈਪ। ਸੋ ਰੋਣਾ ਵੀ ਬਹੁਤ ਜ਼ਰੂਰੀ ਹੁੰਦਾ ਆ। ਤੇ ਇੱਕ ਜਿਹੜੀ ਬਹੁਤ ਦਿਲ ਨੂੰ ਟੁੰਬਣ ਵਾਲੀ ਗੱਲ ਆ, ਉਹ ਮੈਂ ਤੁਹਾਨੂੰ ਦੱਸਦੀ ਆ, ਮੇਰਾ ਆਪਣਾ ਐਕਸਪੀਰੀਅੰਸ ਆ। ਜਦੋਂ ਇੱਕ ਵਾਰੀ ਕੀ ਹੋਇਆ ਕਿ ਸਾਡੇ ਕੋਈ ਜਾਣਕਾਰ ਸੀਗੇ, ਉਹਨਾਂ ਦੇ ਜਵਾਨ ਬੇਟੇ ਦੀ ਡੈਥ ਹੋ ਜਾਂਦੀ ਆ। ਤੇ ਡੈਥ ਜਦ ਉਹ ਹੁੰਦੀ ਆ, ਉਹਦਾ ਕਾਰਨ ਇਹ ਸੀਗਾ ਕਿ ਬੱਚੇ ਕਈ ਵਾਰੀ ਗਲਤ ਫੈਸਲੇ ਲੈ ਲੈਂਦੇ ਆ, ਡਰੱਗਾਂ 'ਚ ਚਲ ਜਾਂਦੇ ਆ ਜਾਂ ਗੈਂਗ ਵਾਰ 'ਚ ਚਲ ਜਾਂਦੇ ਆ। ਉਹਨਾਂ ਦਾ ਬੇਟੇ ਦੇ ਨਾਲ ਵੀ ਇਹੋ ਹੀ ਕੁਝ ਹੋਇਆ। ਤੇ ਇੱਕ ਕਪਲ ਉਹਨਾਂ ਦੇ ਨਾਲ ਅਫਸੋਸ ਕਰਨ ਆਇਆ ਉਹਨਾਂ ਦੇ ਘਰ, ਮੈਂ ਵੀ ਉੱਥੇ ਸੀ। ਤੇ ਉਹ ਅਫਸੋਸ ਜਦੋਂ ਕਰਦੇ ਆ ਤਾਂ ਗੱਲਾਂ ਉਹ ਆਪਣੇ ਬੱਚਿਆਂ ਦੀਆਂ ਕਰਨ ਲੱਗ ਜਾਂਦੇ ਆ ਕਿ ਸਾਡੇ ਬੱਚੇ ਕਿੰਨੇ ਚੰਗੇ ਆ, ਕਿੰਨੇ ਆਗਿਆਕਾਰ ਆ। ਤੇ ਉਹ ਇਹ ਕਹਿ ਰਹੇ ਸੀਗੇ ਕਿ ਤਦੇ ਹੀ ਤਾਂ ਹੁੰਦਾ ਆ ਵੀ ਇਹ ਤੁਹਾਨੂੰ ਨਿਆਣਿਆਂ ਨੂੰ ਵੱਧ ਟਾਈਮ ਦੇਣਾ ਚਾਹੀਦਾ ਆ, ਉਹਨਾਂ ਨੂੰ ਤੁਸੀਂ ਆਪਣਾ ਵੱਧ ਟਾਈਮ ਦੇਵੋ। ਮੈਂ ਤਾਂ ਕਿ ਕੰਮ ਵੀ ਨਹੀਂ ਸੀ ਕੀਤਾ, ਉਹ ਲੇਡੀ ਕਹਿੰਦੀ ਮੈਂ ਤਾਂ ਹਮੇਸ਼ਾ ਬੱਚਿਆਂ ਦੀ ਦੇਖਭਾਲ ਕਰ ਰਹੀ ਸੀ। ਜਾਣੀ ਕਿ ਅਗਲੇ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਤੇ ਤੁਸੀਂ ਉਹਨੂੰ ਦੱਸ ਰਹੇ ਆ ਕਿ ਤੁਸੀਂ ਉਹਨਾਂ ਦੇ ਵਿੱਚ ਇੱਕ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਕਮੀ ਮਹਿਸੂਸ ਕਰਵਾ ਰਹੇ ਆ ਕਿ ਤੁਸੀਂ ਗੁੱਡ ਪੇਰੈਂਟ ਨਹੀਂ ਸੀਗੇ। ਜਦੋਂ ਕਿ ਮੈਂ ਉਸ ਫੈਮਿਲੀ ਨੂੰ ਆਪ ਜਾਣਦੀ ਸੀ ਵੈਰੀ ਕਲੋਜ਼ਲੀ ਬਹੁਤ ਚਿਰ ਤੋਂ ਕਿ ਬੱਚਿਆਂ ਨੂੰ ਚੱਕਣਾ ਛੱਡਣਾ ਉਹਨਾਂ ਨੇ ਸਕੂਲ ਤੋਂ, ਸੌਕਰ ਪ੍ਰੈਕਟਿਸ ਲਈ ਆਪ ਲੈ ਕੇ ਜਾਣਾ, ਬਹੁਤ ਗੁੱਡ ਪੇਰੈਂਟ ਸੀਗੇ। ਪਰ ਕੀ ਹੁੰਦਾ ਹੈ ਕਿ ਅਸੀਂ ਬੱਚਿਆਂ ਦੇ ਨਾਲ ਅੱਠ ਅੱਠ ਘੰਟੇ ਸਕੂਲਾਂ ਦੇ ਵਿੱਚ ਨਹੀਂ ਰਹਿ ਸਕਦੇ। ਸੋ ਜਾ ਕੇ ਤੁਸੀਂ ਉਹਨਾਂ ਨੂੰ ਇਹ ਅਹਿਸਾਸ ਕਰਾਉਣਾ ਕਿ ਤੁਸੀਂ ਗੁੱਡ ਪੇਰੈਂਟਸ ਨਹੀਂ ਸੀਗੇ, ਉਹਨਾਂ ਦੇ ਜ਼ਖਮਾਂ ਦੇ ਉੱਤੇ ਲੂਣ ਭੁੱਕਣ ਵਾਲੀ ਗੱਲ ਹੁੰਦੀ ਆ। ਤੇ ਦੇਖ ਲਓ ਕਿ ਇਹ ਜਿਹੜਾ ਸਾਰਿਆਂ ਤੋਂ ਵੱਡੀ ਜਿਹੜੀ ਸੀ ਇਹ ਗੱਲ ਸੀਗੀ, ਇਹ ਮੈਨੂੰ ਵੀ ਜਾਣੀ ਕਿ ਐਜ਼ ਅ ਪੇਰੈਂਟ ਬਹੁਤ ਟੁੰਬਦੀ ਰਹੀ ਕਿ ਦੇਖੋ ਆਪਾਂ ਜਾ ਕੇ ਕਿਸੇ ਨੂੰ ਕਿਸੇ ਦੇ ਹੌਸਲਾ ਤਾਂ ਕੀ ਦੇਣਾ ਆ, ਤੇ ਅਸੀਂ ਆਹ ਗੱਲਾਂ ਕਰਕੇ ਆ ਜਾਈਦਾ ਆ। ਤੇ ਸਾਨੂੰ ਕਰਨਾ ਕੀ ਚਾਹੀਦਾ ਆ?
ਇਹ ਵੀ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਅਗਲੇ ਦੇ ਘਰ ਭੁੱਬਾਂ ਮਾਰਦੇ ਜਾਈਏ ਜਾਂ ਦਿਖਾਵਾ ਕਰਦੇ ਜਾਈਏ। ਜੇ ਤੁਸੀਂ ਨਹੀਂ ਕੁਛ ਕਹਿ ਸਕਦੇ ਤਾਂ ਜਿਹੜੀ ਤੁਹਾਡੀ ਚੁੱਪੀ ਆ, ਚੁੱਪ ਕਰਕੇ ਉੱਥੇ ਤੁਹਾਡੀ ਪ੍ਰੈਜ਼ੈਂਸ ਆ, ਉਹੀ ਬਹੁਤ ਹੈ ਅਗਲੇ ਲਈ। ਅਗਲੇ ਦਾ ਹੱਥ ਫੜ ਕੇ ਤੁਸੀਂ ਕੋਲ ਬੈਠ ਕੇ ਅਗਲੇ ਨੂੰ ਦਿਲਾਸਾ ਦੇ ਸਕਦੇ ਆ ਬਿਨਾਂ ਬੋਲੇ ਤੋਂ, ਉਹਦੀ ਪਿੱਠ ਨੂੰ ਥਪ ਥਪਾ ਸਕਦੇ ਆ, ਜਾਂ ਸਿਰਫ ਇੰਨਾ ਹੀ ਕਹਿ ਸਕਦੇ ਆ ਕਿ ਮੈਂ ਹੈਗਾ ਆ ਤੁਹਾਡੇ ਲਈ, ਕੋਈ ਵੀ ਲੋੜ ਹੋਈ ਤਾਂ ਮੈਨੂੰ ਦੱਸਿਓ ਤੁਸੀਂ। ਤੇ ਕਈ ਵਾਰੀ ਪਰ ਇਹ ਗੱਲ ਇੱਦਾਂ ਹੁੰਦੀ ਹੈ ਨਾ ਕਿ ਜੇ ਤੁਸੀਂ ਨਹੀਂ, ਤੁਹਾਨੂੰ ਕੋਈ ਸ਼ਬਦ ਢੁੱਕ ਰਿਹਾ, ਤੁਹਾਨੂੰ ਨਹੀਂ ਤੁਸੀਂ ਕਹਿ ਸਕਦੇ ਕੁਛ, ਤਾਂ ਤੁਸੀਂ ਉਹ ਗੱਲ ਨਾ ਕਰੋ ਕਿ ਮੁਰਦਾ ਬੋਲੂ ਕੱਫਣ ਪਾੜੂ। ਜਸਟ ਤੁਸੀਂ ਉੱਥੇ ਜਾ ਸਕਦੇ ਆ, ਆਪਣਾ ਤੁਸੀਂ ਉਹਨਾਂ ਦੇ ਸੋਗ ਦੇ ਵਿੱਚ ਸ਼ਾਮਲ ਹੋਵੋ ਤੇ ਬਹੁਤਾ ਕੁਛ ਕਹਿਣ ਦੀ ਲੋੜ ਵੀ ਨਹੀਂ ਹੁੰਦੀ। ਤੇ ਦੂਸਰੀ ਗੱਲ ਹੁੰਦੀ ਆ ਲਿਬਾਸ ਦੀ। ਲਿਬਾਸ ਦੀ ਗੱਲ ਵੀ ਮੈਂ ਕੱਪੜੇ ਦੀ ਵੀ ਜ਼ਰੂਰ ਕਰਨੀ ਚਾਹਾਂਗੀ ਇਸ ਟੌਪਿਕ ਦੇ ਵਿੱਚ ਕਿ ਜਿਹੜਾ ਕੱਪੜਾ ਹੁੰਦਾ ਆ, ਕਿਉਂਕਿ ਇਹ ਵੀ ਤੁਹਾਡੇ ਜਿਹੜਾ ਤੁਹਾਡਾ ਲਹਿਜ਼ਾ ਹੁੰਦਾ ਆ, ਤੁਹਾਡੀ ਸੰਜੀਦਗੀ ਹੁੰਦੀ ਆ, ਉਹਨੂੰ ਪ੍ਰਗਟਾਉਂਦਾ ਆ। ਕਿਹੋ ਜਿਹੀ ਥਾਂ ਤੇ ਤੁਸੀਂ ਕਿਸ ਤਰ੍ਹਾਂ ਚੱਲੇ ਆ। ਇਹ ਜੇ ਤੁਸੀਂ ਸੋਗ ਵਾਲੀ ਥਾਂ ਤੇ ਚੱਲੇ ਆ ਤਾਂ ਜੇ ਤੁਸੀਂ ਵਿਆਹ ਵਾਂਗੂ ਸੱਜ ਕੇ ਜਾਂਦੇ ਆ ਤਾਂ ਉਹ ਪਹਿਲਾਂ ਹੀ ਦੱਸ ਦਿੰਦਾ ਹੈ ਕਿ ਤੁਹਾਨੂੰ ਕਿੰਨਾ ਕੁ ਸੋਗ ਹੈਗਾ ਆ। ਜਦੋਂ ਤੁਸੀਂ ਘਰ ਕਿਸੇ ਦੇ ਐਂਟਰ ਕਰਨਾ ਆ ਜਿਨ੍ਹਾਂ ਦਾ ਕੋਈ ਲਵਡ ਵਨ ਚਲਾ ਗਿਆ ਆ, ਤਾਂ ਡੋਰ ਦੇ ਅੰਦਰ ਸਟੈਪ ਕਰਨ ਤੋਂ ਪਹਿਲਾਂ ਤੁਸੀਂ ਇਹੀ ਸੋਚਣਾ ਆ ਕਿ ਮੈਂ ਕਿਹੋ ਜਿਹੀ ਥਾਂ ਤੇ ਚੱਲਾ ਆ ਜਿੱਥੇ ਜਾਂ ਚੱਲੀ ਆ ਕਿ ਜਿੱਥੇ ਅਗਲੇ ਦੇ ਇਸ ਘਰ ਦੇ ਵਿੱਚ ਅਗਲੇ ਦਾ ਇੱਕ ਜੀ ਸਦਾ ਲਈ ਚਲਾ ਗਿਆ ਆ, ਕਿ ਮੈਂ ਉਸ ਥਾਂ ਲਈ ਅਪਰੋਪਰੀਏਟ ਡਰੈਸ ਅਪ ਹੋਈ ਆ। ਬੜੇ ਬੜੇ ਲੋਗੋ ਪਾ ਕੇ ਜਾਣਾ ਗੁੱਚੀ ਦੇ, ਵਰਸਾਚੀ ਦੇ, ਇਹ ਤੁਹਾਡਾ ਫੈਸ਼ਨ ਦਰਸਾਉਂਦਾ ਆ, ਨਾ ਕਿ ਇਹ ਦਰਸਾਉਂਦਾ ਆ ਕਿ ਤੁਸੀਂ ਅਗਲੇ ਦੇ ਦੁੱਖ ਦੇ ਵਿੱਚ ਸ਼ਰੀਕ ਜਾ ਹੋਣ ਜਾ ਰਹੇ ਹੋ। ਤੇ ਇਹ ਗੱਲ ਪੜ੍ਹੇ ਲਿਖੇ ਜਾਂ ਅਨਪੜ੍ਹ ਤੇ ਢੁਕਣ ਦੀ ਨਹੀਂ ਹੁੰਦੀ, ਇਹ ਤੁਹਾਡੀ ਆਪਣੀ ਜਿਹੜੀ ਵਿਚਾਰਧਾਰਾ ਆ, ਤੁਹਾਡੀ ਪਰਸਨੈਲਿਟੀ ਆ, ਉਹਨੂੰ ਦਰਸਾਉਂਦੀ ਆ ਤੇ ਕਿਹੋ ਜਿਹਾ ਤੁਸੀਂ ਕਿੰਨੀ ਕੁ ਸੰਜੀਦਗੀ ਦੇ ਨਾਲ ਤੁਸੀਂ ਸੋਚਦੇ ਆ, ਕਿੰਨਾ ਕੁ ਤੁਸੀਂ ਦਿਲੋਂ ਅਗਲੇ ਦੇ ਨਾਲ ਸੱਚੀ ਅਫਸੋਸ ਕਰਨ ਗਏ ਆ। ਸੋ ਇਹਦੇ ਵਿੱਚ ਪੜ੍ਹੇ ਲਿਖੇ ਜਾਂ ਅਨਪੜ੍ਹ ਦੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਆ ਰੀਸੈਂਟਲੀ ਪੋਪ ਫ੍ਰਾਂਸਿਸ ਉਹਨਾਂ ਦੀ ਡੈਥ ਹੋਈ ਆ, ਤਾਂ ਇਹ ਦੇਖੋ ਅਮਰੀਕਾ ਦਾ ਜਿਹੜਾ ਰਾਸ਼ਟਰਪਤੀ ਆ ਡੋਨਲਡ ਟਰੰਪ, ਉਹਨੇ ਕੀ ਕੀਤਾ ਕਿ ਇੱਕ ਏ ਆਈ ਦੇ ਨਾਲ ਪਿਕਚਰ ਬਣਾ ਕੇ as a pope dress up ਹੋ ਕੇ ਉਹਨੇ ਕਰਾਊਨ ਲਾ ਕੇ ਉਹ ਪਾ ਦਿੱਤੀ, ਤੇ ਜਿਹੜਾ ਕੈਥੋਲਿਕ ਧਰਮ ਹੈਗਾ, ਧਰਮ ਦੇ ਲੋਕ ਆ, ਉਹਨਾਂ ਨੇ ਉਹਦੀ ਬੜੀ ਨਿੰਦਾ ਕੀਤੀ, ਕਿਉਂਕਿ ਤੁਸੀਂ ਹੁਣ ਜੇ ਕੋਈ ਸਾਡੇ ਗੁਰੂਆਂ ਨੂੰ ਗੁਰੂਆਂ ਦੀ ਜਿੱਦਾਂ ਪਹਿਰਾਵਾ ਪਾ ਕੇ ਉਹਨਾਂ ਨੂੰ ਕਹੇ ਵੀ ਮੈਂ ਉਹਨਾਂ ਦੇ ਵਾਂਗੂ ਡਰੈਸ ਅਪ ਹੋ ਕੇ ਸ਼ਰਧਾਂਜਲੀ ਦੇਣੀ ਆ ਜਾਂ ਮੈਂ ਕੁਛ ਵੀ ਕਰਨਾ ਆ, ਇਹ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ, ਸਪੈਸ਼ਲੀ ਜਦੋਂ ਐਡੇ ਵੱਡੇ ਰੈਂਕ ਤੇ ਬੰਦਾ ਹੁੰਦਾ ਆ। ਪਰ ਫਿਰ ਵੀ ਇਹ ਆਪਾਂ ਕਹਿ ਸਕਦੇ ਹਾਂ, ਇਹ ਅਸੀਂ ਕਿਸੇ ਦੀ ਅਕਲ ਦਾ ਅੰਦਾਜ਼ਾ ਇਸ ਤੋਂ ਲਗਾ ਸਕਦੇ ਹਾਂ।
ਸੋ ਇਹ ਸੀ ਮੇਰਾ ਅੱਜ ਦਾ ਟੌਪਿਕ ਕਿ ਜੇਕਰ ਕਿਸੇ ਦੇ ਦੁੱਖ ਵਿੱਚ ਸ਼ਰੀਕ ਹੋਣਾ ਆ ਤਾਂ ਆਪਣੇ ਤਨੋਂ ਤੇ ਦਿਲੋਂ ਦੋਨੇ ਤਰ੍ਹਾਂ ਹੋਵੋ। ਤੇ ਮੈਨੂੰ ਹਮੇਸ਼ਾ ਤੁਹਾਡੀ ਫੀਡਬੈਕ ਦੀ ਲੋੜ ਹੋਵੇਗੀ ਤੇ ਮੇਰਾ ਈਮੇਲ ਐਡਰੈਸ ਇਹ ਥੱਲੇ ਦਿੱਤਾ ਗਿਆ ਆ। ਤੁਸੀਂ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ। ਇਹ ਤੇ ਹੋਰ ਤੁਸੀਂ ਮੈਨੂੰ Spotify ਤੇ ਫੋਲੋ ਕਰ ਸਕਦੇ ਹੋ ਮੇਰੇ ਪੋਡਕਾਸਟ ਤੇ, ਤੇ YouTube ਤੇ ਈਮੇਲ ਦਿੱਤੀ ਹੋਈ ਆ ਥੱਲੇ। ਤੇ Aaj Da Vichar ਦੇਖਣਾ ਨਾ ਭੁੱਲਣਾ, ਸਬਸਕ੍ਰਾਈਬ ਫੋਲੋ ਕਰਨਾ ਨਾ ਭੁੱਲਣਾ ਤੇ ਫੀਡਬੈਕ, ਸਭ ਤੋਂ ਵੱਡੀ ਗੱਲ, ਫੀਡਬੈਕ ਦੇਣਾ ਨਾ ਭੁੱਲਣਾ। Thank you, thanks for watching. ਤੁਹਾਡੀ ਆਪਣੀ ਰਸ਼ਪਾਲ ਕੌਰ ਗਿੱਲ। ਸਤਿ ਸ਼੍ਰੀ ਅਕਾਲ।